ਇਹ ਗੱਲ ਹੈ ਜੀ ਮਤਲਬ ਸਾਡੇ ਚੈਨਲ ਤੇ ਇਹ ਨਹੀਂ ਹੈਗਾ ਵੀ ਵੱਡੀਆਂ ਕਰ ਕਰਕੇ ਦਿਖਾਵਾਂਗੇ ਨਹੀਂ ਨਹੀਂ ਬਿਲਕੁਲ ਬਿਲਕੁਲ ਵੱਡੀਆਂ ਵੱਡੀਆਂ ਦੀ ਹੋਊਗੀ ਛੋਟੀ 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 ਦੀ ਅੱਛਾ ਜੀ ਕਿਹੇ ਗੱਲਾਂ ਕਮੀ ਹੋਵੇ ਹਾਂਜੀ ਤੇ ਜੋ ਡਾਨ ਤੁਸੀਂ ਲਾ ਦੋਗੇ ਤੁਹਾਨੂੰ ਕੋਈ ਫੋਨ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਛੋਟੀ ਜੀ ਨਹੀਂ ਕੋਈ ਵੀ ਸ਼ੱਕ ਚਲੋ ਕਰ ਦੋ ਕੋਈ ਕਮੀ ਹੋਵੇ ਜ਼ਿੰਮੇਵਾਰ ਹਾਂਜੀ ਹਾਂਜੀ ਵੀ ਅਸੀਂ ਕੱਲਾਂਗੇ ਆਨਲਾਈਨ ਉਹਦੀ ਸਾਡੀ ਗਰੰਟੀ ਹੋਊਗੀ ਠੀਕ ਹੈ ਠੀਕ ਹੈ ਜੀ ਜਿਹੜਾ ਸੋਇਆ ਉਹ ਚਵਾ ਕੇ ਤਸੱਲੀ ਕਰਕੇ ਅੱਛਾ ਜੀ ਫਿਰ ਘੜੇ ਤੇ ਗਾਂ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਉਆ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਟੈਂਟ ਲਖੂਵਾਲ ਤਫਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਝੋਟੀਆਂ ਦਿਖਾਵਾਂਗੇ ਦੋ ਬਿਲਕੁਲ ਤਾਜ਼ੀਆਂ ਸਿੰਘਾਂ ਤੇ ਦੋ ਗੱਬਣਾ ਤਿਆਰ ਆਪਾਂ ਪਹੁੰਚਿਆ ਵੀਰ ਨੇੜੇ ਸਿੰਘ ਉਹਨਾਂ ਗੋਲ ਤਿਆਰ ਉਹ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਹੋਸ਼ ਦੇਣਾ ਦੀ ਉੱਥੇ ਚੱਲ ਜਓ ਛਾਵੇਂ ਚੱਲ ਜਓ ਲਿਆਦਾ ਦੇ ਸੇਵਾ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਕੀ ਹਾਲ ਚਾਲ ਜੇ ਬਹੁਤ ਵਧੀਆ ਗੁਰੂ ਰਾਮਦਾਸ ਦੀ ਕਿਰਪਾ ਜੀ ਕਿਰਪਾ ਚਾਹੀਦੀ ਆ ਜੀ ਬਈ ਆਪਣਾ ਨਾਮ ਤੇ ਐਡਰੈਸ ਦੱਸਿਓ ਹਾਂ ਵੀਰ ਜੀ ਮੇਰਾ ਨੀਟਾ ਪਿੰਡ ਲਖੂਆਲ ਤਹਿਸੀਲ ਅjnਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ 9592660565 ਠੀਕ ਹੈ ਜੀ 9592660565 ਠੀਕ ਹੈ ਠੀਕ ਹੈ ਜੀ ਬਈ ਦੱਸਿਓ ਮੈਂ ਪਹਿਲੇ ਨੰਬਰ ਤੇ ਨੀਲੀ ਰਵੀਕ ਨਵਾਸੂਗਾ ਤੁਸੀਂ ਜਾ ਚਲੋ ਝੋਡੀ ਦੇ ਚਾਰ ਦੰਦ ਆ ਮੂੰਹ ਅਛਾ ਜੀ ਤੁਹਾਨੂੰ ਦਿਖਾਉਨੇ ਆ ਮੈਂ ਉੱਟ ਕੇ ਲਓ ਜੀ ਕਿਉਂ ਯਾਰ ਕਰ ਦਾਂਦੇ ਜਿਹੜਾ ਮਰਜੀ ਤਸੱਲੀ ਕਰਕੇ ਖੜੇ ਆਵੇ ਵੇਖ ਲਓ ਠੀਕ ਆ ਠੀਕ ਆ ਚੌਗੀ ਆ ਤੇ ਜਿਹੜਾ ਮਗਰ ਬੱਚਾ ਆ ਉਹ ਇਹ ਤੋਂ ਵੀ ਜ਼ਾਂਹ ਦੀ ਗੱਲ ਆ ਕੱਟੀ ਦਿਖਾਓ ਮਗਰ ਪਿਓ ਹਰ ਨਿਸ਼ਾਨੀ ਕੱਟੀ ਦੇ ਵਿੱਚ ਠੀਕ ਆ ਲਓ ਜੀ ਫੀਮ ਮਲਕਾਫ ਪਿੱਛੇ ਉਹ ਵੀ ਨੀਲੀ ਰਵੀ ਦਾ ਬਾਈ ਕਿੰਨਾ ਦੂਗਾ ਪਹਿਲਾ ਦੂਗਾ ਪਹਿਲਾ ਦੂਗਾ ਇੱਧਰ ਵੇਖੋ ਭਾਵੇਂ ਇੱਥੇ ਖਿਲਾੜ ਕੇ ਬਹਿ ਜਾਓ ਆ ਲਓ ਲਓ ਜੀ ਅਸੀਲ ਦੀਆਂ ਅਸੀਲੀਆਂ ਉੱਧਰ ਕਰਕੇ ਬਣਾਓ ਹਾਂ ਪਿੱਛੋਂ ਦੀ ਬਹਿ ਜਾਓ ਆ ਵੇਖੋ ਠੀਕ ਐ ਐਂ ਦੀ ਵੀ ਬਹਿ ਜਾਓ ਆ ਲਓ ਇੰਨੀ ਢੰਡੀ ਮੈਂ ਕੱਤੀ ਨਹੀਂ ਕਦੀ ਵੇ ਅਖੀਰ ਤੀਜਾ ਚੋਂ ਉੱਥੇ ਦੇਂਦੀ ਸੋਈ ਤੇ ਭਵੇਂ ਜਾਣੇ ਥੱਲੇੋਂ ਦੀ ਲੰਗਦੇ ਆ। ਇਹ ਬੋਲਾ ਲੈ ਵੀਰ ਜੀ 10-12 ਕੋਈ ਨਹੀਂ ਕਹਣਾ 7 ਕਿਲੋ ਆ। ਅੱਛਾ ਜੀ। ਦੁੱਧ ਝੋਡੀ 12 ਕਿਲੋ ਦੇ ਦੋ ਜਿੰਨੀ ਨਸਲ ਆ। ਠੀਕ ਹੈ ਠੀਕ ਹੈ। 7 ਕਿਲੋ ਗੋਲਾ ਆ। ਲੋ ਜੀ 7 ਲੀਟਰ ਜਿਹੜਾ ਬੋਲਾ ਗੋਲਾ ਤਿਆਰ ਆ ਇਸ ਟਾਈਮ ਤੇ ਛਾਂ ਨੂੰ ਜਿਹੜਾ ਬਹੁਤ ਚੰਗਾ ਲੱਗਾ ਵਾ। ਪਹਿਲਾ ਹੀ ਸੂਆ ਸੂਈਆ ਕਰਮ ਵਾਲੀ ਦਾ ਕੱਟ-ਕੱਟ ਵੀ ਚੰਗਾ ਆ ਗਿਆ ਵਾ। ਢੁੰਡੋ। ਇਹ 10-12 ਲੀਟਰ ਜਿਹੜਾ ਦੁੱਧ ਕੱਢੀ ਜਉਂਦੀ ਤੇ ਸੀਲ ਲੀਆਂ ਤੁਹਾਨੂੰ ਫੇਰ ਚ ਤੁਸੀਂ ਲੋਜੀ ਚੈੱਕ ਕਰ ਸਕਦੇ ਜੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਜਾਂ ਠੰਡੇ ਸੁਭਾਅ ਵਾਲੀ ਹੈ ਠੀਕ ਹੈ ਜੀ ਠੀਕ ਓ ਜੋਕਲਾ ਪਤਾ ਬੜੀਆਂ ਸਾਰੀਆਂ ਕਵਰ ਕਰ ਲਈ ਨੇ ਚੱਡਾ ਤੇ ਲਾਗੇ ਤੋਂ ਚੈੱਕ ਕਰ ਸਕਦਾ ਜੀ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ 98 ਲੋਕ ਆਲਾ ਲੱਗਾ ਤੇ 61 ਆਲਾ ਕੰਨਾ ਲੱਗਾ ਕਿ ਇੰਨੀ ਚੰਗੀ ਛੋਟੀ ਆ ਮੈਂ ਰਾਨ ਪਰੇਸ਼ਾਨਾਂ ਤੇ ਜੋੜ-ਜੋੜ ਕੇ ਪਹਿਲਾਂ ਲੋਕ ਚ ਹੁੰਦੇ ਆ ਹਾਂਜੀ ਹਾਂਜੀ ਤੇ ਇਹਦੇ ਕਰਮਾਲੀ ਨੂੰ ਕੋਈ ਪਤਾ ਹੀ ਨਹੀਂ ਆ ਵੇਖੋ ਭਾਵੇਂ ਸਾਰੇ ਜਣੇ ਭਾਵੇਂ ਤੁਸੀਂ ਵੀ ਬਹਿ ਜਾਓ ਠੀਕ ਆ ਠੀਕ ਆ ਲਓ ਜੀ ਚੈੱਕ ਕਰ ਸਕਦਾ ਜੀ ਅੱਗੋਂ ਦੀ ਸੁਣ ਜੀ ਤੁਸੀਂ ਵੱਢੀ ਬਹਿ ਜਾਓ ਬੱਚਿਆਂ ਬਗੈਰ ਧਾਰ ਦੇ ਗਜੋ ਲੋ ਅੱਛਾ ਜੀ ਆ ਤੇ ਦੰਦਾ ਦੀ ਝੋੜੀ ਚਾਰ ਪੰਜ ਸੂਵੇ ਚੁੰਗਣ ਵਾਲੀ ਆ ਬਿਲਕੁਲ ਬਿਲਕੁਲ ਜੀ ਤੇ ਮੁੱਲ ਵੀ ਵੇਖਿਆ ਬਿਲਕੁਲ ਜਾਇਜ਼ ਕਰਨਾ ਆ ਅੱਛਾ ਜੀ ਵੱਧ ਨਹੀਂ ਕਰਨਾ ਮੁੱਲ ਠੀਕ ਆ ਜੀ ਦੱਸੀ ਯਾਰ ਕਿੰਨਾ ਜਿਹੜਾ ਪਹਿਲਾ ਗੁੰਜ ਨੇ ਲਾ ਲਿਆ ਉਹ ਲੈ ਜਾਏਗਾ ਅੱਛਾ ਜੀ ਹਾਂ ਜੀ ਠੀਕ ਆ ਦੱਸ ਦੋ ਫਿਰ ਹਾਂ ਜਾਇਜ਼ ਹੀ ਕਰਨਾ 85 ਦੇ ਦਈਏ ਹੋਰ ਕਰ ਦਈਏ ਦੱਸੋ ਹਾਂ ਨਹੀਂ ਕਰ ਦਈਏ 80 ਵੀ ਦੇ ਦਈਏ ਯਾਰ ਛੱਡ ਦੀ ਔਰ ਹੂੰ ਯਾਰ ਨਹੀਂ ਹਾਂ ਬਿਲਕੁਲ ਜਾਂਦੀ ਹੈਗਾ ਮਾਲ ਬੜਾ ਵੱਜਾ ਵਖੋ ਅੱਛਾ ਜੀ 75000 ਤੋਂ ਛੋਟ 200 ਰੁਪਇਆ ਕਰਨੀ ਹੈ ਠੀਕ ਹੈ ਲਓ ਜੀ 75000 7 ਕਿਲੋ ਬੋਲਾ ਵੀਰ ਜੀ ਐਵੇਂ ਕਹੀਏ 10 12 ਆ 7 ਕਿਲੋ ਦੀ ਸਾਡੀ ਗਰੰਟੀ ਬੋਲੇ ਦੀ ਅੱਛਾ ਜੀ ਥਣਾ ਥਣਾ ਦੀ ਫੁੱਲ ਗਰੰਟੀ ਆ ਠੀਕ ਹੈ ਠੀਕ ਲੱਤ ਝੋਡੀ ਮਰੇ ਤਾਂ ਵੀ ਸਾਡੀ ਗਰੰਟੀ ਆ ਅੱਛਾ ਜੀ ਲਓ ਜੀ ਦੰਦਾ ਦਾ ਚਾਰ ਦੰਦ ਆ ਠੀਕ ਹੈ ਠੀਕ ਹਾਂ ਜੀ ਤੇ ਰੇਟ ਵੇਖ ਲਓ ਤੇ ਝੋਟੀ ਵੇਖ ਲਓ ਮਗਰ ਬੱਜਾ ਵੇਖ ਲਓ ਕੱਟੀ ਵੀ ਬੜੀ ਸ਼ਾਨਦਾਰ ਹੈ ਮਗਰ ਠੀਕ ਹੈ ਲਓ ਜੀ ਬਿਲਕੁਲ ਨਾਰਮਲ ਹੈ ਇਹ ਕੱਟੀ ਨਾਲ ਵ ਆਹ ਦੇਖੋ ਕੀ ਕਰਮਾਲੀ ਚੈੱਕ ਕਰ ਸਕਦੇ ਜਿ ਪ्योर ਆ ਗਈ ਨੀਲੀ ਰਾਵੀ ਤੇ ਵਜੇ ਤੇ ਰੇਗਟ ਜਿਹੜਾ ਬਿਲਕੁਲ ਬਿਲਕੁਲ ਜਾਇਜ਼ ਆ ਬਾਈ ਦੂਜੇ ਨੰਬਰ ਤੇ ਇਹ ਮੈਂ ਵੀਰ ਜੀ ਤਿਆਰ ਹੀ ਆ ਅੱਛਾ ਜੀ ਬਾਦ ਦੀ ਡੰਗ ਤੇ ਸੂਬੇਗੀ ਠੀਕ ਹੈ ਜੀ ਹਾਂ ਜੀ ਸੁਆ ਉਹਦਾ ਮਤਲਬ ਦੂਜਾ ਤੇ ਜਾਂ ਜੋਮਰੀ ਤੀਸਰੇ ਸੁਣੀ ਆ ਅੱਛਾ ਜੀ ਤੇ ਵੱਡੀ ਆ ਮੈਂ ਵੇਖ ਲਓ ਠੀਕ ਹੈ ਠੀਕ ਲਓ ਜੀ ਕੀ ਫਰਾਸੂਗਾ ਸੋ ਵੀ ਤੇ ਕੱਟ ਕੱਟ ਜਿਹੜਾ ਬਹੁਤ ਹੀ ਚੰਗਾ ਵਾ ਕਿੰਨੇ ਕ ਦੁੱਧ ਵਾਲੀ ਭਾਜੀ ਇਹ ਉਧਰ ਵੀ 12 13 ਕਿਲੋ ਆਰਾਮ ਦੇਣ ਵਾਲੀ ਨਹੀਂ ਠੀਕ ਹੈ ਠੀਕ ਲਓ ਜੀ 12 ਤੋਂ 13 ਲੀਟਰ ਦੁੱਧ ਭਰੋ ਵੀ ਕੱਦ ਕੱਟ ਜੀ ਚੈੱਕ ਕਰ ਸਕਦੇ ਜਾਨ ਜੈਡ ਬਲੈਕ ਆ ਗਈ ਆ ਬਾਕੀ ਟੱਲਾ ਢੁੱਲਾ ਵੀ ਜਿਹੜੀਆਂ ਕਾਫੀ ਆਹਵਾਨੇ ਦੇ ਸੂਣ ਤੱਕ ਹੁਹਾਨਾ ਜਿਹੜਾ ਬਹੁਤ ਹੀ ਚੰਗਾ ਬਣਾ ਜੇਣਾ ਬਣੀ ਮੈਂ ਵੀ ਰੀ ਤੇ ਡਾਇਮ ਕੋ ਪੜੇ ਸੁੱਟ ਗਈ ਆ ਅੱਛਾ ਜੀ ਹਾਂ ਤੇ ਬਾਕੀ ਪਿੰਡਾ ਵੇਖੋ ਸਾਰੀਆਂ ਮਈਆਂ ਦਾ ਗੰਡੇ ਦੀ ਸ਼ੈਲਰ ਕਾ ਇੱਧਰ ਹੋ ਜਾਓ ਦੁੱਧ ਵਾਲੀ ਲਈ ਆ ਹ ਇਹ ਮੈਂ ਵੱਡੀ ਆ ਕੋਈ ਛੋਟੀ ਨਾ ਸਮਝੇ ਠੀਕ ਆ ਠੀਕ ਆ ਹਾਂ ਲੋ ਜੀ ਥਣਾ ਦਾ ਸੈਜ ਗਿਆ ਵੀ ਜਿਹੜਾ ਚੰਗਾ ਆ ਗਿਆ ਤੇ ਇਹ ਕੱਲੋਂ ਵੀਰ ਜੀ ਥਣਾ ਥਣਾ ਦੀ ਫੁੱਲ ਗਰੰਟੀ ਉਹ ਪਾਰ ਪਿੱਛੇ ਦੀ ਅੱਛਾ ਜੀ ਕੋਈ ਕਮੀ ਨਾ ਹੋਊਗੀ ਜੇ ਹੋਊਗੀ ਤੇ ਦੱਸ ਕੇ ਦਵਾਂਗੇ ਠੀਕ ਆ ਠੀਕ ਹਾਂ ਜੀ ਤੇਰਾ ਕੀ ਮੇਰਾ ਵੀਰ ਇੱਥੇ ਸਭ ਕੋ ਆ ਜਿਹੜਾ ਥੱਲੀ ਕਰਕੇ ਖੜੇਕ ਨਹੀਂ ਬਿਲਕੁਲ ਠੀਕ ਆ ਜੀ ਇੱਕ ਗੱਲ ਆ ਜੀ ੱਡਾ ਵੀ ਜਿਹੜਾ ਹੈ ਮੋਹ ਮੇਰਾ ਵੀ ਜਾਇਜ਼ ਕਰਾਂਗੇ ਕਰ ਲਈਏ ਮੁੱਲ ਦਾ ਭਾਵੇਂ ਮੈਂ ਲੱਖ ਦੀ ਸੁਹਾ ਕੇ ਵੇਚ ਦਈਏ ਅੱਛਾ ਜੀ ਇਹ 90 ਹਜ਼ਾਰ ਦੀ ਦੇ ਦਈਏ ਇਹ ਵੀ ਜਸ ਨਾ ਕਰੀਏ ਜੀ ਸੈਜ ਹੀ ਕਰਨਾ ਕਿੰਨੇ ਹੋ ਗਏ 88 88 ਹਾਂ 88 ਵੀ ਆਉਂਦੀ ਹੈ ਮਾ ਜਨਾ ਇੱਕ ਹੋਰ ਛੱਡ ਦਈਏ 84 ਹਾਂ ਨਹੀਂ 84 ਦੀ ਉਹ ਚ ਵੀ 200 ਛੋੜੀ ਕਰਨੀ ਠੀਕ ਹੈ ਲਓ ਜੀ 84 ਆ ਗਏ ਬੱਦ ਨਹੀਂ ਕਰਾਂ ਬੋਲ ਕੇ ਐਡ ਕਰਾੜੀ ਛੋਟੀ ਆਪਾਂ ਵਖਾਉਣ ਲਗੇ ਸੂਣ ਲਈ ਜੀ ਅੱਛਾ ਜੀ ਇਹ ਵਟ ਕਰਨ ਲਈ ਛੋਟੀ ਦੂਜੇ ਸਵੇਰੇ ਠੀਕ ਠੀਕ ਹੈ ਠੀਕ ਹੈ ਲਓ ਜੀ ਆਹ ਛੋਟੀ ਛੋਟੀ ਦਾ ਘੰਟੇ ਇੱਕ ਤੱਕ ਸੂਕਣਾ ਕਰਮਾਲੀ ਨੇ ਇੱਕ ਨਾ ਸੂਗਾ ਸੂਗੀ ਭਾਜੀ ਦੂਜੇ ਨੂੰ ਸੁਣੀ ਜੇ ਲੋ ਵੀ ਇਹ ਦੂਸਰਾ ਸੁਬਾ ਸੂਹੀ ਕਰਮ ਵਾਲੀ ਤੇ ਨੀਲੀ ਦੇ ਵਿੱਚ ਹੁੰਦੀ ਆ ਪੱਕ ਰੱਖਦੀ ਆ ਤੇ ਕੀ ਕਰਤਾ ਤੇ ਤੁਸੀਂ ਪੇਸ ਤੋਂ ਆਦੀ ਤਿੰਗ ਤੁੰਗ ਵੀ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਟਿੰਡੇਰੇ ਨਾਲਾ ਨੂੜਾ ਜਿਹੜੀਆਂ ਕਾਫੀ ਆ ਗਈਆਂ ਵਾ ਦੇਖੋ ਕਿਦਾਂ ਦਾ ਸੰਦ ਲੱਗਾ ਠੀਕ ਆ ਜੀ ਦਸਾਂ ਦਾ ਸੈਜ ਗਿਆ ਫੀਡ ਬਹੁਤ ਹੀ ਸ਼ਾਨਦਾਰ ਹੈ ਹਨਾ ਇਕੱਲਾ ਇਕੱਲਾ ਸੰਦ ਦਾ ਵਿਆਹ ਆ ਇਹ ਭਾਜੀ ਕਿੰਨਾ ਕੱਢੀ ਆ ਤੁਹਾਡਾ ਦੁੱਧ ਵੀ ਇਹਦੀ ਛੋਟੀ 13 14 ਕਿਲੋ ਵਾਲੀ ਆ ਵੱਡੀ ਵੀ ਛੋਟੀ ਅੱਛਾ ਜੀ ਹਾਂ ਜੀ ਉਹਦੇ ਜਿੰਦਰੀ ਦਾ ਰਿਕਾਰਡ ਦਾ ਸਾਰੇ ਦਾ ਆਪਾਂ ਨੂੰ ਪਤਾ ਆ ਠੀਕ ਆ ਠੀਕ ਆ ਲਓ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਨਾੜਾ ਨੋੜਾ ਵੀ ਹਵਾਨੇ ਦੇ ਕਾਫੀ ਆ ਗਿਆ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ ਇਹ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਜੀ ਇਹੇ ਕੋਲੋਂ ਕਮੇਨਾ ਉਥਾਣਾ ਥਣਾ ਜਿੱਦਾਂ ਨਾੜਾ ਨਾ ਚੱਟਾ ਭਰਿਆ ਸਾਰਾ ਵੇਖ ਠੀਕ ਆ ਠੀਕ ਆ ਜੀ ਆ ਵੇਖੋ ਲਓ ਜੀ ਚੈੱਕ ਕਰ ਸਕਦੇ ਅੰਨੀ ਉਧਰ ਆ ਵੀ ਆ ਵੇਖੋ ਠੀਕ ਆ ਜੀ ਠੀਕ ਆ ਹਾਂ ਥਣ ਬਹੁਤ ਚਵਾਈ ਵਾਲਾ ਲੱਗਾ ਨੋਕ ਵਾਲਾ ਥਣ ਇਹਦਾ ਭਾਜੀ ਮੁੱਲ ਕਿਰੋ ਮੁੱਲ ਵੀ ਇਦੀ ਕਰ ਲਈਏ 1.5 ਕਰ ਲਈਏ ਜਾਇ ਜੀ ਇਹਦਾ ਲੱਖ ਲੱਖੋਂ ਕਰ ਦਈਏ ਅੰਦਰ 95 ਹਜ਼ਾਰ ਉਹ ਛੱਡ ਦਈਏ 93 ਦੇ ਦੇ ਦਾਂਗੇ ਛੋਟ ਕਰ ਦਾਂਗੇ ਠੀਕ ਹੈ ਲਓ ਜੀ ਬਾਕੀ ਮੇਰਾ ਵੀਰ ਭਰਾ ਕੋ ਫੋਨ ਲਾਵੇ ਅੱਛਾ ਹੀ ਹੋਰ ਕਰ ਦਾਂਗੇ ਮਾਨਤਨ ਜਿੰਨੀ ਜੋ ਕੇ ਥੋੜਾ ਬਹੁਤਾ ਕਰਾਂਗੇ ਠੀਕ ਹੈ ਠੀਕ ਹੈ ਠੀਕ ਹੈ ਲਓ ਜੀ ਤੇ ਇੱਧਰ ਵੇਖੋ ਆ ਵੀ ਝੋਡੀ ਪਹਿਲਣ ਜੇ ਥੋੜਾ ਜਰੂਰ ਹੋਊਗਾ ਆ ਵੀ ਪਹਿਲਣ ਜੇ ਝੋਡੀ ਆ ਵੇਖ ਲੋ ਕਿੱਕਾ ਕਸਾ ਤੇ ਪਹਿਲਾ ਸੁਬਾ ਤੇ ਨਾੜਾ ਆ ਵੇਖ ਲਓ ਵੇਖਦਾ ਡਿਜ਼ਾਈਨ ਟਿਕਲੀ ਘਰੀ ਬਣਿਆ ਪਿਆ ਇਤਨਾ ਹੀ ਮੈਜਾ ਵੇਖੋ ਨਾੜਾ ਛੱਡਾ ਕਦਾ ਡੱਕਿਆ ਨਾੜਾ ਨਾ ਵੇਖ ਲੋ ਇਤਨਾ ਧਾਰ ਦੇ ਕੇ ਬਹਿ ਜਾ ਕੀ ਲੋ ਜੀ ਅਸਤੀਰ ਲੀਆਂ ਤੁਸੀਂ ਚੈੱਕ ਕਰ ਸਕਦੇ ਜੇ ਪਹਿਲੜਾ ਪਹਿਲਾ ਸੁਆ ਦੇ ਕਰਮ ਵਾਲੀਆਂ ਸੂਈਆਂ ਵਾਂ ਨਹੀਂ ਬਿਲਕੁਲ ਬਿਲਕੁਲ ਠੀਕ ਆ ਅੱਛਾ ਇਹ ਵੀ ਚਾਹਤਾਂ ਦਾ ਇਹਦਾ ਆ ਜੇ ਬੱਚਾ ਕਟਾ ਠੀਕ ਆ ਠੀਕ ਆ ਲੋ ਇਹ ਵੀ ਚਾਰ ਮੰਨ ਲਓ ਕੈਨ ਵਾਲਾ ਨਹੀਂ ਆ ਹਾਂ ਜੀ ਐਨਕੇ 13 ਕਿਲੋ ਦਵਾਂਗੇ ਠੀਕ ਆ 13 ਲੀਟਰ ਮਰਜ਼ੀ ਚ ਵਾਲੇ ਕੋਈ ਲਓ ਜੀ 13 ਲੀਟਰ ਕਿੰਨਾ ਮੁੱਲ ਨਾਲ ਸਾਡੇ ਕੋਲ ਮੰਗਵਣੀ 12 ਨਾਲ ਮੰਗਾ ਲੈ 13 ਕਿਲੋ ਮਣਕੇ ਦਵਾਂਗੇ ਠੀਕ ਆ ਠੀਕ ਆ ਠੀਕ ਆ ਲੋ ਜੀ ਜਿਹੜੇ ਵੀ ਪੁਰਾਣੇ ਆਨਲਾਈਨ ਕਿੰਨੇ ਵਧ ਲਈ 12 ਲੀਟਰ ਇਹ ਜਿਹੜਾ ਵੀਰ ਪ੍ਰਾਕਿ ਹੈ ਉਹ ਬੜੀ 13 ਲੀਟਰ ਬਣਾ ਕੇ ਬਾਈ ਹੁਣੇ ਦੇਣਗੇ ਇਹ ਪਿਓਰ ਮੋਰੋ ਨਸਲ ਦੇ ਵਿੱਚ ਆ ਗਈ ਆ ਇਹ ਚੈੱਕ ਕਰਾ ਲਦੇ ਤੁਸੀਂ ਇਟਲੀਆ ਤੋਂ ਨਹੀਂ ਆਇਆ ਲਓ ਇਹ ਵੀ ਆ ਨਿੱਤ ਨੰਬਰ ਆ ਕੋਈ ਨਹੀਂ ਕੀਤੀ ਉੱਥੇ ਬੰਨ ਕੇ ਬਹਿ ਜਾ ਕੋਈ ਨਹੀਂ ਲਓ ਜੀ ਪਿਓਰ ਮੋਰੋ ਨਸਲ ਦੇ ਵਿੱਚ ਆ ਗਈ ਇਹਦੇ ਪਿੱਛੇ ਭਾਈ ਜਵਾਕ ਕੱਟਾ ਗਿਆ ਲਓ ਜੀ ਮੇਲ ਕਾ ਖਾ ਗਿਆ ਜਿਹਦੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ ਇਹ ਤੇਰਾ ਨੰਬਰ ਆ ਸੁਈ ਨੂੰ ਇਹ ਮੈਲੇ ਦੇ ਚੱਲਣ ਡਈ ਜੀ ਅੱਛਾ ਜੀ ਹਾਂ ਜੀ ਠੀਕ ਹੈ ਲਓ ਜੀ ਸਟੇਕ ਕੁਆਲਟੀ ਤੁਸੀਂ ਚਾਟ ਸਕਦੇ ਹੋ ਇਹ ਸਿੰਗਸੂਮੀ ਜਿਹੜਾ ਚੰਗਾ ਆ ਗਿਆ ਵਾ ਬਹੁਤ ਜ਼ਿਆਦਾ ਚੰਗੀ ਹਰਿਆਣੇ ਦੀ ਝੋਡੀ ਇੱਧਰ ਦੀ ਨਹੀਂ ਆ ਇਹ ਦੇਸੀ ਨਹੀਂ ਉਹ ਮੈਂ ਇੱਧਰ ਦੀਆਂ ਸਾਰੀਆਂ ਠੀਕ ਹੈ ਠੀਕ ਹੈ ਜੀ ਹਾਂ ਜੀ ਇਹ ਪਿਓ ਰਾਗੀ ਕਿ ਮੋਰਾ ਫੀਲਿੰਗਾਂ ਤੁਸੀਂ ਚੈੱਕ ਕਰੋ ਫੀਲਿੰਗਾਂ ਲਓ ਤੇ ਬਹੁਤ ਜਿਆਦਾ ਐਨ ਇੱਕ ਨੰਬਰ ਆ ਗਿਆ ਇਤਰਾ ਮਿਲਦੀਆਂ ਪਹਿਲਣਾ ਝੋੜੀਆਂ ਦੋਵੇਂ ਆਪਣੇ ਕੋਲ ਪਹਿਲਾਂ ਵੱਲ ਰਿਕਾਰਡ ਤੋੜ ਝੋੜੀਆਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਇਤਰਾ ਕਿੰਨਾ ਕਮਾਈ ਵਾਲਾ ਨਹੀਂ ਹੋਊਗਾ ਮੰਨ ਲਓ ਅਸੀਂ ਕਹੀ ਜੀ ਉਹ ਅਸੀਂ ਕਹਿੰਦੇ ਸਾਡੇ ਕੋਲ ਦੋ ਦੋ ਟਾਈਮ ਚਵਾਈ ਕਰਾ ਕੇ ਖੜੋ ਇਹਦੇ ਥੱਲੇ 7 ਕਿਲੋ ਬੋਲੇ 7 ਹੀ ਦੱਸਿਆ ਆ ਠੀਕ ਹੈ ਇਹਦੇ ਕੋਲ 13 ਕਿਲੋ ਦੁੱਧ ਆ ਅੱਛਾ ਜੀ ਕੰਡੇ ਦੇ ਰੱਖਣ ਵਾਲਾ ਠੀਕ ਹੈ ਜੀ ਕਿੰਨਾ ਕੋਈ ਇਤਰਾ ਕੱਢੀ ਜਾਊਗੀ ਨਵੀਂ ਦੀ ਹੱਲੇ ਹੁਣ ਮੈਲੇ ਦੇ ਚੱਲਣ ਦੀ ਹੈ ਨਾ ਮਤਲਬ ਕਰ ਵਾਲੀ ਕੋਈ ਚੰਗੀ ਸਾਫ ਕਰਨ ਵਾਲਾ ਭਰਾ ਕਿ ਤੇ ਪਿੱਠ ਪੁੜਾ ਦੇਖੋ ਝੋਟੀ ਦਾ ਠੀਕ ਹੈ ਜੀ ਸਭ ਸਫਾਈਆਂ ਵੀ ਚੈੱਕ ਕਰ ਸਕਦੇ ਜੀ ਤੇ ਵਿਰਲਾ ਦੇਖੋ ਥਣਾ ਦੀਆਂ ਜਿਹੜੀਆਂ ਬਹੁਤ ਹੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣਾ ਕੁਆਲਟੀ ਵੇਖੋ ਤੇ ਵੱਡੀ ਫੁੱਲ ਸਹਿਜ ਆ ਛੋਟੀ ਨਹੀਂ ਸਮਝੀ ਗੱਲਿਆ ਜੀ ਮਤਲਬ ਸਾਡੇ ਚੈਨਲ ਤੇ ਇਹ ਨਹੀਂ ਹੈਗਾ ਵੀ ਵੱਡੀਆਂ ਕਰ ਕਰਕੇ ਦਿਖਾਵਾਂਗੇ ਨਹੀਂ ਨਹੀਂ ਬਿਲਕੁਲ ਬਿਲਕੁਲ ਵੱਡੀਆਂ ਵੱਡੀਆਂ ਦੀ ਹੋਊਗੀ ਛੋਟੀ ਛੋਟੀ ਦੇਖੋਗੇ ਇੱਥੇ ਆ ਕੇ ਡਬਲ ਦੇਖੋਗੇ ਹਾਂ ਇਹਦਾ ਭਾਜੀ ਮੁੱਲ ਹੈ ਰ ਮੁੱਲ ਵੀਰ ਦੀ ਝੋਟੀ ਦੇ ਹੈਗੀ ਹੈ 1.5 ਲੱਖ ਦੀ ਹਾਂ ਜੀ ਬਾਕੀ ਤੁਸੀਂ ਜਿੰਨੇ ਦੀ ਕਿੰਨੇ ਦੇ ਦਿੰਨੇ ਆ ਕਰ ਦੋ ਵੀ ਜਾਈ ਜੀ ਹਰਾ ਇੱਕ 30 ਦੇ ਦਈਏ ਉਹ ਕਰ ਦੋ ਆ ਝੋਟੀ ਇੰਨੇ ਦੀ ਜਿੰਨੇ ਪੈਸੇ ਮੰਗਣ ਦੇ ਆ ਅੱਛਾ ਜੀ ਕਿਹੇ ਗੱਲਾਂ ਕਮੀ ਹੋਵੇ ਹਾਂਜੀ ਤੇ ਜੋਡ ਹਨ ਤੁਸੀਂ ਲਾ ਦੋਗੇ ਤੁਹਾਨੂੰ ਕੋਈ ਫੋਨ ਦੇ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਝੋਟੀ ਜੀ ਨਹੀਂ ਕੋਈ ਵੀ ਸ਼ੱਕ ਚਲੋ ਕਰ ਦੋ ਕੋਈ ਕਮੀ ਹੋਵੇ ਜ਼ਿੰਮੇਵਾਰ ਆ ਹਾਂਜੀ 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 ਤੇ ਛੱਡ ਦੀ ਹੋਰ ਪੰਜ ਇੱਕ ਪੰਜੀ ਹਾਂਜੀ ਹੋਰ ਛੱਡ ਦੋ ਦੋ 20 ਦੇ ਦਈਏ 20 ਹੀ ਹਾਂ ਹੋਰ ਕਰਵਾਉਣਾ ਜੀ ਹੋਰ ਕਰ ਦੋ ਅੰਦਰ ਵੀ ਕਹਦਾ ਹਾਂ ਤੁਹਾਨੂੰ ਕੋਈ ਗੱਲ ਨਹੀਂ ਜਾਇ ਜੀ ਦੇ ਦਾਂਗੇ ਸਾਰਾ ਦੇ 16 ਦੀ 16 ਦੀ ਹਾਂ ਨਾ 16 ਦੇ ਚ ਛੋਟ ਕਰਾਂਗੇ ਠੀਕ ਹੈ ਲਓ ਜੀ 1 ਲੱਖ 16 ਹਜ਼ਾਰ ਦੀ ਜਿੰਨੇ ਟਾਈਮ ਮਰਜੀ ਚਵਾ ਕੇ ਲੈ ਜਾਏ ਕੋਈ 14 ਲੀਟਰ ਦੁੱਧ ਭਰੀ ਜਾਊਗੀ ਕੋਈ ਚੱਕੀ ਤੇ ਵਾਲਾ ਵੇਖੋ ਸਾਰੇ ਐ ਛੋਟੀ ਦੀ ਸ਼ਾਈ ਛੂਈ ਵੇਖੋ ਤੇ 13 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ ਤੇ ਕੱਡ ਕੱਡ ਵੀ ਤੁਸੀਂ ਚੈੱਕ ਕਰ ਸਕਦੇ ਜੀ ਬਹੁਤ ਹੀ ਤਖੜਾ ਵਾ ਤੇ ਮੂੰਹ ਵੀ ਅਜੇ ਚਾਰ ਦੰਦ ਆ ਤੇ ਜਿਹੜੀਆਂ ਵੀਰ ਜੀ ਗੱਬਣਾ ਆ ਹਾਂਜੀ ਉਹ ਤਸੱਲੀ ਕਰਕੇ ਮੇਰਾ ਵੀ ਰਹੀਂ ਤੇ ਕੀਤੀ ਪਾਹੇ ਦੇ ਆਏ ਆ ਹਾਂਜੀ ਹਾਂਜੀ ਜਿੰਨੇ ਗਾਂ ਲੈਣੀਆਂ ਉਹਦਾ ਵੀ ਹੱਕ ਬੰਦਾ ਆ ਬਿਲਕੁਲ ਬਿਲਕੁਲ ਸਹੀ ਗੱਲ ਆ ਆਸ ਕਰਕੇ ਖੜੇ ਆਪ ਛੋਟੀ ਥੂ ਬਣੀ ਘੰਟੇ ਤੱਕ ਠੀਕ ਹੈ ਜੀ ਤੇ ਇਹ ਵੀ ਰੰਗ ਹੀ ਲੈਣਾ ਹੈ ਅੱਛਾ ਜੀ ਜਿਹੜੀ ਅਸੀਂ ਕੱ ਲਾਂਗੇ ਆਨਲਾਈਨ ਉਹਦੀ ਸਾਡੀ ਗਾਰੰਟੀ ਹੋਊਗੀ ਠੀਕ ਆ ਠੀਕ ਆ ਜੀ ਜਿਹੜਾ ਸੋਇਆ ਉਹ ਚਾ ਆ ਕੇ ਤਸੱਲੀ ਕਰਕੇ ਅੱਛਾ ਜੀ ਫੇਰ ਖੜੇ ਤੇ ਗਾਂ ਵਖਾ ਦੀਏ ਕੰਦਰ ਠੀਕ ਆ ਲਓ ਜੀ ਆਜੋ ਪਿੰਡ ਤੇ ਜਰਸੀ ਹਾਂਜੀ ਇਹਦੇ ਥਲੇ ਤੇ ਬੈਗ ਦੇ ਨਾਲ ਪਹੁੰਚਾ ਦੇ ਗੋੜ ਨਹੀਂ ਆ ਗਈ ਲੋ ਜੀ ਆ ਗਿਆ ਅਸਰ ਇਤਨਾ ਮੈਨੂੰ ਮੈਂ ਜਾਣਿਆ ਨਹੀਂ ਇਹ ਵੀ ਅੱਛਾ ਹੀ ਹੋ ਗਏ ਠੀਕ ਆ ਠੀਕ ਆ ਲਓ ਜੀ ਸੀਨੀਆਂ ਸੂਈਆਂ ਲੋੜੀ ਆਣ ਇੱਕ ਨੰਬਰ ਆ ਗਈ ਆ ਇਹ ਸੂਆ ਭਾਈ ਇਹ ਦੂਜੇ ਸੂਏ ਸੂਈ ਜਦੇ ਤੇ ਥੋੜਾ ਯਾਰੋ ਸ਼ਾਜਦਾ ਗਿੱਲਾ ਨਾ ਡੂਆ ਕੀ ਨੀ ਗਿਣਾ ਔਰ ਜਸਤੀ ਆ ਗਈ ਜਿਹੜਾ ਫੇਰ ਦੁਆਦੀ ਬਹੁਤ ਜ਼ਿਆਦਾ ਚੰਗੀ ਆ ਗਈ ਆ ਦੁੱਧ ਭਾਈ ਕਿੰਨਾ ਇਸ ਟਾਈਮ ਕੋ ਦੁੱਧ ਦਾ ਆਨੰਦ ਲੋਨੇ ਬੋਲਾ ਯਾ ਵੀਰ ਮੈਂ 15 16 ਨੇ ਨੰਬਰ 15 ਦੁੱਧ ਦੇ ਰਿਹਾ ਆ ਰਾਮ ਨਾਮ ਠੀਕ ਆ ਲੋ ਜੀ ਦੱਸੋ ਕਿਹਾ ਹੋਰ ਕੋਈ ਬੋਲਾ ਇਸ ਟਾਈਮ ਚ ਜਾਂਦੇ ਹੁ ਮੰਦਿਰ ਦੀ ਆ ਅੱਛਾ ਜੀ ਹਾਂ ਜੀ ਇਹ ਚੌਂ ਮੋੜਾਂ ਨੇ ਨੰਬਰ 14 ਦਾ ਮਾੜਾ ਉਹਨਾਂ ਹਾਂਜੀ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ ਨਾ ਦੱਸ ਕੇ ਆ ਜਾ ਆਪਣੇ ਘਰ ਲੈ ਦੇ ਕਿ ਵਾਈ ਦਾ ਮਾੜਾ ਨਕਰ ਠੀਕ ਆ ਠੀਕ ਆ ਠੀਕ ਆ ਲਓ ਜੀ ਚੈੱਕ ਕਰਤਾ ਤੇ ਲਾ ਕੇ ਤਾਂ ਛੱਡਾ ਛੁੱਟਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਥਾਣਾ ਦਾ ਸੈਰ ਹੀ ਹੈ ਵੀ ਕਹਿੰਦਾ ਵਾ ਦੇਖੋ ਥਾਣਾ ਇੱਥੇ ਦੀ ਸੈਰ ਤੋਂ ਚੈੱਕ ਕਰਦੇ ਨੇ ਨਾ ਇਹ ਕਿ ਬੇਖੋਦੇ ਪੈ ਮਦਲੋ ਮਸ਼ੀਨ ਲੱਗਾ ਦੁੰਦਲਾ ਠੀਕ ਆ ਠੀਕ ਆ ਜੀ ਇਹਦੇ ਪਿੱਛੇ ਜਵਾਕ ਹੀ ਆ ਇਹਦਾ ਅੱਛਾ ਜੀ ਉਹਨੇ ਮਲੇੜ ਤਾਂ ਪਾ ਲਿਆ ਜਿਹਨੇ ਸਿਖਿਆ ਉਹਨੇ ਪਾ ਲਿਆ ਉਹ ਵਾਲਾ ਕਹਿਤਾ ਸੀ ਲੈ ਕਿਲਾ ਨਰੂ ਲਾ ਕੇ ਨੰਬਰ ਤੋਂ ਕੀ ਗਾ ਲੀ ਇਹਦਾ ਭਾਜੀ ਮੋਲ ਫਿਰ ਉਹ ਜੀ ਚੈੱਕ ਰੱਖਾ 50 ਹੀ ਦੇ ਰਹੀ ਹੈ ਪਰ ਤੂੰ ਵੀ ਆਉਣਾ ਮੈਂ ਕਿਹਾ ਡਾ ਲੇ ਨਾ ਤੂੰ ਨਾ ਜਦਾਦਾ ਕਿੰਨੇ ਦੇ ਆਛਾਈ ਉਹ ਲੈ ਲੀਏ ਛੋਟ ਕਰ ਦਈਏ ਰੱਖ 45 ਦੇ ਰਹੀ ਹੈ ਯਾਰ ਹੋਰ ਇੱਕ ਹੋਰ 43 43 ਦੇ ਦੇਦਾ ਮੈਂ ਵੀ ਛੋਟ ਕਰਦਾ ਠੀਕ ਆ ਲਓ ਜੀ 43000 ਦੀ 15 ਚੋ ਜਵਾਗ ਤਸਲੀ ਕਰਕੇ ਖੜੇ ਆ ਜਿਹੜੇ ਨਹੀਂ ਆ ਸਕਦਾ ਵੀਡੀਓ ਕਰਦਾ ਸਾਡੇ ਕੋਲ ਠੀਕ ਆ ਠੀਕ ਆ ਠੀਕ ਆ ਲਓ ਪੂਰੀ ਤਸਲੀ ਕਰਕੇ ਖੜੇ ਠੀਕ ਆ ਆ ਗਿਆ ਬਾਈ ਹੋਣਾ ਕੋਲ ਚੰਗੇ ਆ ਬਾਕੀ ਵੀਡੀਓ ਨੂੰ ਵਾਟਸਐਪ 'ਤੇ ਸ਼ੇਅਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ